नमस्कार, INDIA NEWS पर आपका स्वागत है। मैं हूं अनिल ठाकुर। इस वक्त Babbu Maan जी हमारे साथ मौजूद है। सर, आपका बहुत बहुत स्वागत है INDIA NEWS पर। आ, आपकी film आ रही है Sucha Soorma.
ਜੀ।
सर, क्या खास है इस film में, दर्शकों को जरा बताइए।
ਨਹੀਂ ਤਾਂ ਦੇਖਿਆ ਪਤਾ ਲੱਗੂ ਕੀ ਖਾਸ ਹੈ।
क्या मकसद है इस film का बनाने का आपका?
ਹਰ ਚੀਜ਼ ਦਾ ਮਕਸਦ ਹੁੰਦਾ, ਹਰ ਚੀਜ਼ ਦਾ ਮਕਸਦ ਹੁੰਦਾ। ਇਸ film ਨੂੰ ਬਣਾਉਣ ਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਪਤਾ ਲੱਗੇ ਸਾਡੇ ਬਜ਼ੁਰਗ ਕਿੰਨੇ ਦਲੇਰ ਤੇ ਸੂਰਬੀਰ ਸੀ।
आप सूरवीरों की बात करते हैं, चाहे हरि सिंह नलवा हुए, राज रंजीत सिंह जी हुए, उन जैसा राज करने वाला चाहिए।
ਜੀ। ਜੀ ਜੀ
आप अक्सर बात करते हैं।
ਨਹੀਂ, ਬਹੁਤ ਲੋਕ ਹੈ, ਸੂਰਜਮਲ ਜੀ ਬੜੇ ਅੱਛੇ ਸੀ, ਰਾਣਾ ਪ੍ਰਤਾਪ ਬਹੁਤ।
हाँ हाँ सो पंजाबी सिनेमा में, हाँ, पंजाबी सिनेमा की मैं बात करना चाहता हूँ आपसे कि कॉमेडी, शादी ब्याह पर आधारित मूवी ज़्यादा बनती है, लेकिन हिस्ट्री, पंजाब का कल्चर बहुत रिच है, उस पर फिल्में कम आती हैं या अब बनना शुरू हुई हैं।
ਹਾਂਜੀ, ਨਹੀਂ ਇੱਦਾਂ ਨਹੀਂ ਹੁੰਦਾ। ਇਹਦੀ ਵਜ੍ਹਾ ਇਹ ਹੁੰਦੀ ਹੈ ਵੀ ਜਿਹੜੀ ਇਹ ਇਹ ਫਿਲਮਾਂ ਮਹਿੰਗੀਆਂ ਬਹੁਤ ਹੈ, ਪੈਸਾ ਬਹੁਤ ਲੱਗ ਜਾਂਦਾ, ਔਰ ਅਜੇ ਪੰਜਾਬ 'ਚ ਉਸ ਤਰ੍ਹਾਂ ਦੇ ਪ੍ਰੋਡਿਊਸਰ ਪੈਦਾ ਨਹੀਂ ਹੋਏ ਜਿਹੜੇ ਲਗਾਤਾਰ ਇਸ ਤਰ੍ਹਾਂ ਫਿਲਮਾਂ 'ਤੇ ਪੈਸੇ ਲਾਉਂਦੇ ਆ।
हम्म
ਤੋ ਕਿਤੇ ਨਾ ਕਿਤੇ ਇੱਕ ਵਜ੍ਹਾ ਬਣ ਜਾਂਦੀ ਹੈ, ਕਾਮੇਡੀ film ਥੋੜ੍ਹੀ ਸਸਤੀ ਬਣ ਜਾਂਦੀ ਹੈ, ਉਹ ਈਜ਼ੀ ਹੋ ਜਾਂਦੀ ਉਹਨਾਂ ਨੂੰ ਫਿਰ ਬਣਾ ਕੇ ਰਿਲੀਜ਼ ਕਰਨਾ। ਇਹਨਾਂ ਫਿਲਮਾਂ 'ਚ ਨਾ ਬਹੁਤ ਮਤਲਬ ਹਰ ਚੀਜ਼ ਬੜੀ ਜ਼ਹੀਨਤਾ ਨਾਲ ਦੇਖਣੀ ਪੈਂਦੀ ਹੈ, ਤੋ ਸ਼ਾਇਦ ਇਸ ਕਰਕੇ ਵੀ ਘੱਟ ਬਣਦੀਆਂ।
हम्म
ਬਾਕੀ ਡਿਪੈਂਡ ਕਰਦਾ, ਹੌਲੀ ਹੌਲੀ ਇੰਟਰਸਟ ਬਣਦਾ ਹੁੰਦਾ। ਕਈ ਵਾਰੀ ਸਿਨੇਮੇ ਨੇ ਮੁੜਨਾ ਹੁੰਦਾ, ਕੋਈ ਕੋਈ ਬਹਾਨਾ ਬਣਦਾ, ਹੋ ਸਕਦਾ ਇਸ film ਦਾ ਇੱਕ ਬਹਾਨਾ ਬਣ ਜਾਏ ਤੇ ਵਾਪਸ ਉਸ ਪਾਸੇ ਨੂੰ ਆ ਜਾਣ ਲੋਕ।
ਤੁਹਾਡਾ प्लान है, कोई प्रोजेक्ट है दिमाग में, कभी मौका मिला तो बनाऊंगा,
ਪਹਿਲਾਂ ਤਾਂ ਦਿਖਾ ਲਈਏ, ਇਹ ਤੋਂ ਬਾਅਦ ਬਣਾ ਲਾਂਗੇ।
कोई बड़ा प्रोजेक्ट ऐसा?
ਨਹੀਂ, ਇਹ ਬਹੁਤ ਵੱਡੀ film ਹੈ। ਮਤਲਬ ਦੇਖੋ, ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਗੱਲ ਤਾਂ ਨਹੀਂ ਕਰਦਾ, ਉਹ ਅਜੀਬ ਜਿਹਾ ਲੱਗਦਾ, ਪ੍ਰੋਡਿਊਸਰ ਦੱਸਣਗੇ ਤਾਂ ਜ਼ਿਆਦਾ ਪਤਾ। ਬਹੁਤ ਕਾਫੀ ਮਹਿੰਗੀ film ਇਹਨਾਂ ਨੇ ਬਣਾਈ, ਕਾਫੀ ਮਹਿੰਗੀ। ਸਬਜੈਕਟ ਬਹੁਤ ਹੈ, ਪਰ ਅਜੇ ਅਜੇ ਸਾਡਾ ਸਿਨੇਮਾ ਗਰੋ ਕਰ ਰਿਹਾ, ਅਜੇ ਤੁਹਾਨੂੰ ਥੋੜ੍ਹਾ ਜਿਹਾ ਵਕਤ ਲੱਗੂਗਾ। ਦੇਖੋ, ਜਿਸ ਤਰ੍ਹਾਂ ਦੀ ਤੁਸੀਂ film ਦੀ ਆਕਾਂਕਸ਼ਾ ਕਰਦੇ ਹੋ ਨਾ, ਵਾਰੀਅਰ film ਦੀ, ਜਿੱਦਾਂ ਹਰੀ ਸਿੰਘ ਨਲੂਆ ਸਾਹਿਬ ਦੀ, ਉਹਦੇ ਲਈ ਫਿਰ ਸਾਨੂੰ ਵੱਡੀਆਂ ਫੌਜਾਂ ਦਿਖਾਉਣ ਲਈ ਉਸ ਤਰ੍ਹਾਂ ਦਾ ਗ੍ਰਾਫਿਕਸ ਕਰਨਾ ਪਊਗਾ। ਇੱਥੇ ਉਸ ਤਰ੍ਹਾਂ ਦੀਆਂ ਚੀਜ਼ਾਂ ਅਵੇਲੇਬਲ ਨਹੀਂ, ਉਹਦੇ ਲਈ ਸਾਨੂੰ ਬਾਹਰ ਜਾਣਾ ਪਊਗਾ। ਉਹ ਟੈਕਨੀਸ਼ੀਅਨ ਬਹੁਤ ਮਹਿੰਗਾ, ਉਹ ਫਿਰ ਦੋ ਸੌ ਕਰੋੜ ਦਾ ਬਜਟ ਆ ਉਹਦਾ।
लेकिन पंजाबी पंजाबी इंडस्ट्री में पैसा तो बहुत खर्च करते हैं आप लोग मूवी बनाने में, ऐसा नहीं है कि कम करते हैं।
ਦੋ ਸੌ ਕਰੋੜ ਤੋਂ ਭਾਵ ਹੈ, ਨਹੀਂ ਨਹੀਂ ਤੁਸੀਂ ਸਮਝੇ ਨਹੀਂ, ਇੰਨਾ ਨਹੀਂ ਅਜੇ ਹੋ ਰਿਹਾ। ਦੋ ਸੌ ਕਰੋੜ ਦੀ ਜੇ film ਬਣੀ ਹੈ ਤਾਂ ਸਿਨੇਮਾ ਤੁਹਾਨੂੰ ਚਾਲੀ ਸੱਠ ਪੈਸੇ ਤਾਂ ਥੀਏਟਰ ਲੈ ਜਾਂਦਾ, ਚਾਲੀ ਪਰਸੈਂਟ ਬਚਦਾ ਨਾ।
हम्म
ਹੁਣ ਦੋ ਸੌ ਵਾਲੀ ਕਿੰਨੇ ਸੌ ਕਰੋੜ ਦਾ ਬਿਜ਼ਨਸ ਕਰੂਗੀ ਤਾਂ ਜਾ ਕੇ ਤੁਹਾਡਾ ਉਹ ਪ੍ਰੋਡਿਊਸਰ ਦਾ ਦੋ ਸੌ ਕਰੋੜ ਪੂਰਾ ਹੋਊਗਾ ਨਾ। ਤੋਂ ਦਸ ਪੰਦਰਾਂ ਕਰੋੜ ਮਤਲਬ ਇਹ ਜਾਇਜ਼ ਹੈ ਜੇ ਫਿਲਹਾਲ। ਇਹ ਤੋਂ ਬਾਅਦ ਜੇ film ਬਣਦੀ ਹੈ ਉਹ ਉਹ ਅਜੇ ਸੰਭਾਵਨਾ ਨਹੀਂ। ਜੇ ਤੁਸੀਂ ਸੌ ਕਰੋੜ ਦੀ film ਮਾਰਦੇ ਹੋ, ਉਦੋਂ ਚਾਲੀ ਵਾਪਸ ਤੁਹਾਡਾ ਪਰਸੈਂਟ ਆਉਣਾ ਨਾ, ਫਿਰ ਉਹਦੇ 'ਚ ਖਰਚੇ ਕਿੰਨੇ ਐਡ ਦੇ, ਪਬਲਿਸਿਟੀ ਦੇ ਜਾਂ ਹੋਰ ਬਾਕੀ।
हम्म
ਕਈ ਵਾਰੀ ਫਿਲਮਾਂ ਲੇਟ ਹੋ ਜਾਂਦੀਆਂ, ਅਜੇ ਥੋੜ੍ਹਾ ਜਿਹਾ ਵਕਤ ਲੱਗੂਗਾ, ਪਹੁੰਚ ਜੂਗਾ।
और आप किसानी की बात करते हैं, कभी किसानी पे मूवी
ਹਾਂ, ਏਕਮ ਬਣਾਈ ਸੀ ਅਸੀਂ ਪਹਿਲਾਂ, ਏਕਮ ਬਣਾਈ।
और आगे भी प्लान है कुछ?
ਹਾਂ, ਬਣਾਵਾਂਗੇ, ਜ਼ਰੂਰ ਬਣਾਵਾਂਗੇ। ਤੁਹਾਡੇ ਦਿੱਲੀ ਇਮਾਰਤਾਂ ਬਣੀਆਂ ਨੇ, ਕਿਸਾਨੀ ਤੇ ਮਾਲੀਏ ਤੇ ਬਣੀਆਂ। ਦੁਨੀਆ ਦੇ ਜਿੰਨੇ ਵੀ ਰਾਜੇ ਹੈ, ਉਹਨਾਂ ਵਕਤਾਂ 'ਚ ਵਪਾਰ ਬਹੁਤ ਘੱਟ ਹੁੰਦੇ ਹੁੰਦੇ ਸੀ, ਸਿਰਫ ਸਿਲਕ ਰੂਟ ਤੇ ਥੋੜ੍ਹਾ ਬਹੁਤਾ ਸਮਾਨ ਦਾ ਆਦਾਨ ਪ੍ਰਦਾਨ ਹੁੰਦਾ ਸੀ, ਤੋਂ ਬਹੁਤਾ ਮਾਲੀਆ ਜਿਹੜਾ ਖੇਤਾਂ 'ਚੋਂ ਇਕੱਠਾ ਹੁੰਦਾ ਸੀ। ਤੇ ਇਸ ਕਰਕੇ ਜੇ ਦੁਨੀਆ ਅੱਜ ਇਸ ਕਦਰ ਪਹੁੰਚੀ ਹੈ ਤਾਂ ਕਿਸਾਨਾਂ ਮਜ਼ਦੂਰਾਂ ਕਰਕੇ ਹੀ ਪਹੁੰਚੀ ਹੈ। ਉਹਨਾਂ ਦਾ ਰਿਣ ਆਪਾਂ ਦੇ ਨਹੀਂ ਸਕਦੇ। ਅੱਜ ਅਸੀਂ ਤਾਂ ਆਏ ਇੱਥੇ ਜੇ ਸਾਡੀ ਪੁਸ਼ਤ ਦਰ ਪੁਸ਼ਤ ਨੇ ਮਾਲੀਆ ਦੇ ਕੇ ਐਡੇ ਐਡੇ ਜਿਹੜੇ ਰਾਜ ਕਾਇਮ ਹੋਏ ਆ, ਉਹ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੇ ਹੋਏ। ਇਹ ਜਿਹੜੇ ਰਾਜਸਥਾਨ ਜਾਂ ਵੱਡੇ ਵੱਡੇ ਹਵੇਲੀਆਂ ਮਹਿਲ ਹੈ, ਇਹਨਾਂ 'ਚ ਉਹਨਾਂ ਲੋਕਾਂ ਦੀ ਪਸੀਨਾ ਹੈ। ਉਹ ਵੱਖਰੀ ਗੱਲ ਹੈ ਕਿ ਚਕਾ ਚੌਂਚ 'ਚ ਚੀਜ਼ਾਂ ਰੁਲ ਜਾਂਦੀਆਂ।
हम्म। पाजी, बहुत सारे कलाकार पंजाब के राजनीति में गए, आप कभी रुख करेंगे राजनीति का?
ਜੀ
कभी मन है?
ਨਹੀਂ, ਇੱਦਾਂ ਦਾ ਕੁਛ ਨਹੀਂ। ਵਧੀਆ ਜ਼ਿੰਦਗੀ ਹੈ, ਟਾਈਮ ਨਾਲ ਖਾਂਦੇ ਹਾਂ, ਟਾਈਮ ਨਾਲ ਸੌਂਦੇ ਹਾਂ, ਟਾਈਮ ਨਾਲ ਉੱਠਦੇ ਹਾਂ ਔਰ ਪਿਆਰ ਇੰਨਾ ਮਿਲਦਾ। ਢਾਬੇ 'ਤੇ ਜਾਂਦੇ ਹਾਂ, ਚਾਹ ਵਾਲਾ ਪੈਸੇ ਨਹੀਂ ਲੈਂਦਾ, ਦੁਕਾਨ 'ਤੇ ਵਗ ਜਾਈਏ ਕੱਪੜੇ ਵਾਲਾ ਪੈਸੇ ਨਹੀਂ ਲੈਂਦਾ। ਹੋਰ ਰੱਬ ਕੀ ਦੇ ਦੇ, ਕੀ ਕਰਨੀ ਆਪਾਂ? ਔਰ ਜ਼ਰੂਰੀ ਦੇਖੋ, ਇਹ ਚੀਜ਼ ਦਿਮਾਗ 'ਚ ਪਾ ਲਓ ਵੀ ਸਿਆਸਤਦਾਨ ਕਦੇ ਸਮਾਜ ਨਹੀਂ ਬਦਲ ਸਕਦਾ। ਸਮਾਜ ਸਮਾਜ ਸੁਧਾਰਕਾਂ ਨੂੰ ਹੀ ਬਦਲਣਾ ਪੈਣਾ, ਆਵਾਮ ਨੂੰ ਹੀ ਬਦਲਣਾ ਪੈਣਾ, ਆਪਣੀ ਸਿਵਲ ਸੁਸਾਇਟੀ ਕਾਇਮ ਕਰਨੀ ਪੈਣੀ। ਇਹ ਤਾਂ ਸਾਡੇ ਮਨ ਦੇ ਖਦਸ਼ੇ ਹੈ ਵੀ ਰਾਸ਼ਨ ਪਾਣੀ ਫ੍ਰੀ ਹੋ ਗਿਆ, ਉਹਦੇ ਚੱਕਰ 'ਚ ਵੋਟ ਪੈ ਗਈ।
हम्म।
ਤੁਸੀਂ ਆਪ ਹੀ ਬਦਲਣਾ ਜਾਂ ਦੁਨੀਆ ਨੂੰ ਬਦਲਣਾ, ਔਰ ਪਰਿਵਰਤਨ ਤੇ ਰੈਵੋਲੂਸ਼ਨ ਲੋਕ ਹੀ ਲਿਆ ਕਰਦੇ ਆ। ਮੇਰਾ ਇਹੋ ਜਿਹਾ ਕੋਈ ਵਿਚਾਰ ਨਹੀਂ, ਮੈਂ ਖੁਸ਼ ਹਾਂ, ਮੈਂ ਖੇਤਾਂ 'ਚ ਬਹੁਤ
अच्छा, आप खेतों की बात करते हैं अक्सर कि जब खाली टाइम में क्या करते हैं आप घर में? मैंने सुना है कि आप खेतों में अपने जो घोड़ा है, कबूतर है, उनके साथ टाइम व्यतीत ज्यादा करते हैं।
ਜੀ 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 ਪੂਰਾ ਆਨੰਦ ਆ। ਤੁਸੀਂ ਆਇਓ ਕਿਤੇ, ਬੈਠਾਂਗੇ, ਚਾਹ ਪਿਲਾਵਾਂਗੇ
मैं सुन ही रहा था, बस गाड़ी में सुन रहा था और ड्राइवर आवाज सुन के ही पहचान गया कि Babbu Maan जी को सुन रहे हैं आप।
ਜੀ।
इतने फेमस हैं, आपकी आवाज पीसी चल रही थी आपकी। और जो पुराने गाने आपके हैं, ਮਿੱਤਰਾਂ ਦੀ ਛਤਰੀ या फिर वो पंजाब से लेकर पूरे देश भर में, विदेश भर में आपको लोग प्यार करते हैं।
ਨਹੀਂ, ਮੇਰੀ ਮੇਰੀ ਜ਼ਿੰਦਗੀ ਪਿੰਡ ਨਾਲ ਜੁੜੀ ਹੋਈ ਜੀ।
उस वक्त के गाने और आज के गाने बहुत फर्क आ गया, मोबाइल आ गया।
ਨਹੀਂ ਨਹੀਂ, ਕੋਈ ਫਰਕ ਨਹੀਂ ਆਇਆ, ਉਦਾਂ ਹੀ ਲੱਗਦਾ।
क्या
ਦੇਖੋ, ਇਮੋਸ਼ਨ ਸੇਮ ਹੀ ਹੁੰਦਾ।
सर, आपके गाने आदमी को याद होंगे आज भी, लेकिन जो आज दो साल पहले गाना है, आज तीस, तीसरे साल भूल जाता है आदमी। फर्क आया है इसमें।
ਉਹਦੀ ਵਜ੍ਹਾ ਹੈ ਕਿ ਮੈਲੋਡੀ ਜਿਵੇਂ ਜਿਵੇਂ ਦੇਖੋ, ਅਸੀਂ ਕਾਹਦੇ ਬਣੇ ਹੋਏ ਆ? ਹਵਾ ਤੇ ਪਾਣੀ ਨਾਲ ਹੀ ਬਣੇ ਨਾ, ਤੇ ਤਰੰਗਾਂ ਹੀ ਆ ਸਾਡੇ 'ਚ। ਤੇ ਜੇ ਸੰਗੀਤ 'ਚ ਤਰੰਗ ਹੀ ਨਹੀਂ ਹੋਊਗੀ ਤਾਂ ਸੰਗੀਤ ਨੇ ਇੰਪੈਕਟ ਕੀ ਛੱਡਣਾ? ਉਹ ਜਿਹੜਾ ਲੂਪ ਬੇਸਡ ਜਿਹੜਾ Song ਹੈ ਨਾ, ਉਹ ਬਹੁਤ ਈਜ਼ੀ ਹੋ ਗਿਆ। ਕੋਈ ਵੀ ਬੰਦਾ ਸੰਗੀਤਕਾਰ ਬਣ ਜਾਂਦਾ, ਚਾਰ ਬੀਟਾਂ ਕੱਟ ਲੈਂਦਾ, ਜਮਾਈਕਨ ਕੋਈ ਜਾਂ ਅਮਰੀਕਨ ਰੈਪ ਦੀ ਅਲੱਥਾ ਕਰਕੇ ਉਹਦਾ ਆਪਣੀ ਭਾਸ਼ਾ 'ਚ ਲਿਖ ਲਿਆ, ਉਹ ਈਜ਼ੀ ਹੈ।
हम्म
ਬਟ ਇਹ ਬਹੁਤਾ ਚਿਰ ਨਹੀਂ ਚੱਲਿਆ ਕਰਦਾ। ਤੁਸੀਂ ਇੱਕ ਪੈਂਟ ਕਿੰਨੇ ਦਿਨ ਪਾਓਗੇ? ਲਗਾਤਾਰ ਇੱਕ ਮਹੀਨਾ ਪਾ ਲਓਗੇ, ਫਿਰ ਤੁਹਾਨੂੰ ਲੱਗੂਗਾ ਚੇਂਜ ਕਰੀਏ ਹੁਣ।
हम्म
ਤਾਂ ਏਦਾਂ ਹੀ ਹੈ, ਜਿਹੜੀ ਮੈਲੋਡੀ ਸਦਾ ਹੀ ਰਹਿੰਦੀ ਹੈ, ਇਹ ਚੀਜ਼ਾਂ ਆਉਣ ਜਾਣਾ। ਔਰ ਜਿਹੜਾ ਰੈਪ ਜਾਂ ਬਾਕੀ ਚੀਜ਼ਾਂ ਨਾ, ਤੁਸੀਂ ਪੂਰੀ ਦੁਨੀਆ ਦੇ ਦੇ ਨਕਸ਼ੇ ਤੇ ਜਾਓਗੇ ਤਾਂ ਉੱਥੇ ਸਿਰਫ ਬਾਰਾਂ ਤੋਂ ਅਠਾਰਾਂ ਸਾਲ ਵਾਲੇ ਬੱਚੇ ਇਸ ਤਰ੍ਹਾਂ ਦਾ ਸੰਗੀਤ ਸੁਣਦੇ ਆ। ਵੱਡੇ ਹੋ ਕੇ ਉਹ ਉਹ ਮੈਲੋਡੀ ਤੇ ਹੀ ਆਉਂਦੇ ਸਾਰੇ। ਤੁਸੀਂ ਕਿਸੇ ਵੀ ਮੁਲਕ ਚਲੇ ਜਾਓ ਔਰ ਇੰਟਰਨੈਟ ਤੇ ਬੱਚੇ ਜ਼ਿਆਦਾ, ਤਾਂ ਤੁਹਾਨੂੰ ਲੱਗਦਾ। ਤੁਸੀਂ ਜਦੋਂ ਗਾਣਾ ਸੁਣਦੇ ਸੈਂਸੀਬਲੀ ਸੁਣਦੇ ਹੋਣੇ ਨਾ, ਕੋਈ ਸਿਆਣਾ ਗਾਣਾ ਸੁਣਦੇ ਹੋਣੇ ਤੋ, ਪਰ ਤੁਸੀਂ ਕਦੇ ਕਮੈਂਟ ਥੋੜ੍ਹੀ ਕਰਦੇ ਨੈਟ ਤੇ ਜਾ ਕੇ, ਇੰਨਾ ਟਾਈਮ ਨਹੀਂ ਤੁਹਾਡੇ ਕੋਲ। ਹਾਂ, ਇਸ ਕਰਕੇ ਆਪਾਂ ਨੂੰ ਲੱਗਦਾ ਹੈ, ਬਟ ਜਿਹਨੇ ਜੋ ਸੁਣਨਾ ਸੁਣ ਹੀ ਰਿਹਾ। ਅੱਛੀਆਂ ਚੀਜ਼ਾਂ ਦਾ ਮੁੱਲ ਪੈਂਦਾ ਹੀ ਆ।
आ, बहुत सारे सिंगर हैं पंजाब से, हनी सिंह हुए, बादशाह हुए, किसी ना किसी कंट्रोवर्सी से जुड़े हैं, लेकिन Babbu Maan के साथ कोई कंट्रोवर्सी नहीं है। क्या Babbu Maan अपने काम पे फोकस,
ਅਸੀਂ ਖੱਬੇ ਸੱਜੇ ਅਸੀਂ ਖੱਬੇ ਸੱਜੇ ਵੇਂਹਦੇ ਨਹੀਂ, ਸਿੱਧਾ ਰਾਹ ਦਿਖਦਾ ਸਾਨੂੰ, ਅਸੀਂ ਉਹਦੇ ਤੇ ਤੁਰੇ ਜਾਣਾ।
काम से काम?
ਹਾਂ, ਆਪਣਾ ਕੰਮ ਕਰੋ। ਜਿੰਨਾ ਸਮਾਜਿਕ ਮੀਡੀਆ ਤੇ ਬੈਠੋਗੇ, ਉਨੀ ਬਹਿਸ ਕਰੋਗੇ, ਔਰ ਬਹਿਸ ਮੂਰਖਾਂ ਦਾ ਕੰਮ ਹੈ, ਅਕਲਮੰਦ ਦਾ ਕੰਮ ਹੈ ਨਹੀਂ। ਦੇਖੋ, ਲਾਈਫ ਹੈ ਜਿਹੜੀ, ਇਹਦੀ ਸਪੀਡ ਬਹੁਤ ਹੈ, ਇੰਨੀ ਪੇਸ ਫਾਸਟ ਹੈ ਵੀ ਤੁਸੀਂ ਅੱਜ ਅੱਜ ਬੈਠੇ, ਤੁਸੀਂ ਜਦੋਂ ਅਚਾਨਕ ਘਰ ਬੈਠਦੇ ਹੋ, ਕੋਈ ਪੁਰਾਣੀ ਫੋਟੋ ਦੇਖਣਾ, ਅਰੇ ਆਹ ਤਾਂ ਕਿੰਨੀ ਛੇਤੀ ਪੰਜ ਸਾਲ ਲੰਘ ਗਏ, ਇੱਦਾਂ ਹੀ ਕਹਿੰਦੇ ਨਾ। So life is so fast, ਇਹਦੇ 'ਚ ਕਿੱਥੇ ਇੰਨਾ ਟਾਈਮ? ਇਹਦੇ ਲਈ ਤਾਂ ਕਈ ਜਨਮ ਚਾਹੀਦੇ ਆ ਬੰਦੇ ਨੂੰ, ਜਾਂ ਬਹੁਤ ਲੰਬੀ ਉਮਰ ਚਾਹੀਦੀ ਹੈ ਵੀ ਉਹਨੂੰ ਲੱਗਿਆ ਵੀ ਮੈਂ ਪੰਜ ਸੌ ਸਾਲ ਬੰਦੇ ਦੀ ਲਾਈਫ ਹੈ, ਪੰਜਾਹ ਸਾਲ ਭੌਂਕ ਕੇ ਕੱਢ ਲਈਏ, ਪੰਜਾਹ ਫੇਰ ਕੰਮ ਕਰ ਲਾਂਗੇ, ਹਨਾ। ਸੋ ਇਹਦੀ ਮੂਰਖਮਤੀ ਹੁੰਦੀ ਹੈ, ਪਰ ਇਹ ਡਰਾਮਿਆਂ ਤੋਂ ਦੂਰ ਰਹਿਣਾ ਚਾਹੀਦਾ। ਕਿਸੇ ਦੀ ਨਿੱਜੀ ਜ਼ਿੰਦਗੀ ਹੈ, ਮੈਂ ਤਾਂ ਉਹਦੇ 'ਚ ਖੈਰ ਦਖਲ ਨਹੀਂ ਦਿੰਦਾ। ਨਾ ਅਸੀਂ ਕਿਸੇ ਦੀ ਜ਼ਿੰਦਗੀ ਦਖਲ ਦਈਏ ਤੇ ਨਾ ਦੇਣ ਦਈਏ, ਨਾ ਕਿਸੇ ਨੂੰ ਮਾੜਾ ਕਹੋ ਤੇ ਨਾ ਸੁਣੋ। ਬੈਸਟ ਪਾਲਿਸੀ ਹੈ, ਤੁਸੀਂ ਇਹ ਤੋਂ ਦੂਰ ਰਹੋ, ਇਹਨੂੰ ਕੰਮ ਲਈ ਵਰਤੋ ਸਮਾਜਿਕ ਮੀਡੀਆ ਨੂੰ। ਬਹਿਸ 'ਚ ਕੁਝ ਨਹੀਂ ਰੱਖਿਆ। ਤੁਸੀਂ ਚੰਦ ਵਕਤ ਲਈ, ਕੁਝ ਵਕਤ ਲਈ ਕੋਈ ਤੁਸੀਂ ਆਪਦੇ ਆਪ ਨੂੰ ਅੱਗੇ ਕਰ ਸਕਦੇ ਹੋ, ਪਰ ਅਲਟੀਮੇਟਲੀ ਤੁਹਾਡੇ ਕੰਮ ਨੇ ਤੁਹਾਨੂੰ ਅੱਗੇ ਲਿਜਾਣਾ, ਹਾਰਡ ਵਰਕ ਨੇ ਅੱਗੇ ਲਿਜਾਣਾ।
भाजी, एक और सवाल है कि बॉलीवुड को नजर लग गई थी अंडरवर्ल्ड की, पंजाब में भी क्या गैंगस्टर जो है वो उसको उस पर हावी होने की कोशिश कर रहे हैं? क्या आपको लगता है कभी बीच बीच में ऐसी चीजें सामने आती है कि लगता है कि हाँ, कहीं पंजाबी सिनेमा को नजर तो नहीं लग गई?
ਨਹੀਂ ਨਹੀਂ, ਇਹ ਸਰਕਾਰ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ, ਇਹ ਸਵਾਲ ਉਹਨਾਂ ਲਈ ਹੈ, ਸਾਡੇ ਲਈ ਨਹੀਂ ਕੋਈ ਸਵਾਲ। ਇਹ ਤਾਂ ਸਿਸਟਮ ਹੀ ਦੱਸ ਸਕਦਾ ਕਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ। ਸਾਡੀ ਤਾਂ ਜ਼ਿੰਦਗੀ ਬੜੀ ਸ਼ਾਂਤ ਰਮਣੀਕ ਹੈ, ਅਸੀਂ ਬੜਾ ਉਹਦੇ 'ਚ ਰਮੇ ਹੋਏ ਹਾਂ, ਸਿੱਧੇ ਹੀ ਜਾ ਰਹੇ ਹਾਂ, ਬਸ ਚਲੀ ਜਾ ਰਹੇ ਹਾਂ।
अच्छा भाजी, अ, दूसरी चीज़ की अ, मोबाइल ने असर डाला है क्या फिल्मों पे? अ, आप देखते हैं ओटीटी आ गए और अ, आजकल लोग रील्स पे ज़्यादा फोकस करते हैं, तो आपको लगता है कि सिनेमा पे फर्क पड़ा है कुछ?
ਹਾਂ, ਇਹ ਦੇਖੋ, ਇੱਕ ਚੀਜ਼ ਤੁਸੀਂ ਮੰਨ ਕੇ ਚੱਲੋ, ਇਹ ਸ਼ੌਕ ਦੀ ਗੱਲ ਹੈ, ਜਿਹਨੂੰ ਜਿਹੜੀ ਚੀਜ਼ ਦਾ ਸ਼ੌਕ ਉਹ ਚੱਲੀ ਜਾਣੀ ਹੈ। ਦੇਖੋ, ਫਰਕ ਤਾਂ ਥੋੜਾ ਬਹੁਤਾ ਹਰ ਚੀਜ਼ ਦਾ ਪੈਂਦਾ ਹੈ ਜਿਵੇਂ ਜਿਵੇਂ ਦੁਨੀਆ ਤਬਦੀਲ ਹੁੰਦੀ ਹੈ ਨਾ, ਪਰ ਅਜੇ ਵੀ ਜੇ ਤੁਸੀਂ ਨਿੱਜੀ ਤੌਰ ਤੇ ਜਿਹੜੀਆਂ ਆਪਣੀਆਂ ਜਨਰੇਸ਼ਨ ਹੈ, ਅਜੇ ਅਜੇ ਇੱਕ ਚੀਜ਼ਾਂ ਉਸ ਤਰ੍ਹਾਂ ਹਾਵੀ ਨਹੀਂ ਹੋ ਸਕਦੀਆਂ। ਅਗਲੀ ਜਨਰੇਸ਼ਨ ਦਾ ਮੈਨੂੰ ਪਤਾ ਨਹੀਂ। ਜਿਹੜਾ ਆਨੰਦ ਤੁਹਾਨੂੰ ਪੌਪਕਾਰਨ ਫੜ ਕੇ ਹੱਥ 'ਚ ਸਿਨੇਮੇ 'ਚ ਜਾ ਕੇ film ਵੇਖਣ ਦਾ ਆਉਂਦਾ ਨਾ, ਦੇਖੋ, ਸਿਨੇਮੇ ਦਾ ਮਤਲਬ ਇਹ ਨਹੀਂ ਕਿ ਤੁਸੀਂ film ਦੇਖ ਰਹੇ ਹੋ, ਉਹਦਾ ਮਤਲਬ ਤੁਹਾਡੀ ਇੱਕ ਆਊਟਿੰਗ ਹੁੰਦੀ ਹੈ। ਬੰਦਾ ਕੋਈ ਡਿਪਰੈਸ਼ਨ 'ਚ ਹੁੰਦਾ, ਕਿਤੇ ਅਪਸੈਟ ਹੁੰਦਾ, ਜਦੋਂ ਫਿਰ ਬਹੁਤ ਦੁਨੀਆ 'ਚ ਤੁਸੀਂ ਜਾਂਦੇ ਹੋ, ਹੱਸਦੇ ਚਿਹਰੇ ਦੇਖਦੇ ਹੋ, ਫਿਰ ਤੁਸੀਂ ਥੋੜ੍ਹਾ ਜਿਹਾ ਚੇਂਜ ਹੋ ਜਾਂਦੇ ਹੋ। ਔਰ ਸਾਰਾ ਦਿਨ ਕੰਪਿਊਟਰ ਤੇ ਬੈਠਣ ਨਾਲ ਤਾਂ ਫਿਰ ਬਿਮਾਰੀਆਂ ਲੱਗਣੀਆਂ। ਸੋ ਇਹ ਆਊਟਿੰਗ ਦੇ ਅੱਛੇ ਜ਼ਰੀਏ ਔਰ ਇਹ ਰਹਿਣਗੇ ਵੀ ਸਦਾ ਹੀ। ਔਰ ਜੇ ਐਡੇ ਐਡੇ ਮਾਲ ਬਣਦੇ, ਆਪਾਂ ਨੂੰ ਘੁੰਮਣ ਨੂੰ, ਆਪਾਂ ਜਾਂਦੇ ਹਾਂ ਘੁੰਮਣ ਉੱਥੇ, ਚੀਜ਼ਾਂ ਤਾਂ ਆਨਲਾਈਨ ਵੀ ਮਿਲਦੀਆਂ। ਸੋ ਇਹ ਇਨਸਾਨੀ ਫਿਤਰਤ ਹੈ, ਇੱਦਾਂ ਹਰ ਚੀਜ਼ ਵੀ ਨਹੀਂ ਚੇਂਜ ਹੋਊਗੀ ਫਿਊਚਰ 'ਚ, ਕੁਛ ਇੱਕ ਹੋ ਸਕਦੇ ਆ।
सर, दर्शकों को क्या कहना चाहेंगे? बीस सितंबर को आपकी मूवी आ रही है, दर्शकों से एक बार आप।
ਆ ਜਾਣਾ ਸਾਰਿਆਂ ਨੇ, ਆਪਣੇ ਵਾਲਿਆਂ ਨੇ ਆ ਜਾਣਾ, ਤੁਹਾਡੇ ਵਾਲੇ ਭੇਜ ਦਿਓ। <laughs> ਸਾਡੇ ਵਾਲਿਆਂ ਨੇ ਆ ਜਾਣਾ, ਤੁਹਾਡੇ ਵਾਲਿਆਂ ਨੂੰ ਤੁਸੀਂ ਕਹਿ ਦਿਓ।
चलिए, बहुत बहुत शुक्रिया सर INDIA NEWS से बात करने के लिए। तो बीस सितंबर को आप सिनेमा हॉल में ज़रूर जाइएगा और अ, Babbu Maan जी की film जो है Sucha Soorma, वो ज़रूर देखिएगा।
ਧੰਨਵਾਦ।